ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਮਲੋਆ ਵਿਖੇ ਈਦ ਮਿਲਣ ਸਮਾਰੋਹ ਵਿੱਚ ਹਿੰਦੂ, ਸਿੱਖ ਤੇ ਮੁਸਲਮਾਨ ਭਾਈਚਾਰੇ ਨੇ ਮੁਹੱਬਤ ਅਤੇ ਸਮਾਨਤਾ ਦੇ ਤਿਉਹਾਰ ਨੂੰ ਆਪਸੀ ਭਾਈਚਾਰੇ ਨਾਲ ਮਨਾਇਆ। ਸਮਾਰੋਹ ਵਿੱਚ ਆਏ ਸਮੂਹ ਆਗੂਆਂ ਨੇ ਆਪਸੀ ਭਾਈਚਾਰੇ ਦਾ ਦਿੱਤਾ ਸੰਦੇਸ਼ ਅਤੇ ਇਕੱਠਿਆਂ ਬੈਠ ਕੇ ਦਾਵਤ ਦਾ ਆਨੰਦ ਮਾਣਿਆ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਚੰਡੀਗੜ੍ਹ ਦੇ ਪਿੰਡ ਮਲੋਆ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਈਦ ਸਮਾਰੋਹ ਨੂੰ ਸਮਰਪਿਤ ਇੱਕ ਸ਼ਾਨਦਾਰ ਦਾਵਤ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਹਿੰਦੂ ਅਤੇ ਸਿੱਖ ਭਾਈਚਾਰੇ ਦੇ ਆਗੂਆਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਪੱਤਰ ਦੇ ਕੇ ਬੁਲਾਇਆ। ਪਿੰਡ ਮਲੋਆ ਦੀ ਮਸਜਿਦ ਵਿੱਚ ਇਸ ਹੋ ਰਹੇ ਪ੍ਰੋਗਰਾਮ ਨੂੰ ਵੇਖ ਕੇ ਬਹੁਤ ਮਧੁਰ ਅਹਿਸਾਸ ਹੋ ਰਿਹਾ ਸੀ ਤੇ ਸਾਡੇ ਭਾਰਤ ਦੇਸ਼ ਦੀ ਆਪਸੀ ਏਕਤਾ ਤੇ ਭਾਈਚਾਰੇ ਦੀ ਮਿਸਾਲ ਨਜ਼ਰ ਆਈ, ਕਿਉਂਕਿ ਇਸ ਮਿਲਨ ਸਮਾਰੋਹ ਵਿੱਚ ਹਿੰਦੂ ਤੇ ਸਿੱਖ ਭਾਈਚਾਰੇ ਨੇ ਵਿਸ਼ੇਸ਼ ਸ਼ਿਰਕਤ ਕੀਤੀ। ਸਭ ਨੇ ਮਿਲ ਕੇ ਸਮਾਨਤਾ ਅਤੇ ਮੁਹੱਬਤ ਦੇ ਇਸ ਤਿਉਹਾਰ ਨੂੰ ਖੁਸ਼ੀਆਂ ਨਾਲ ਮਨਾਇਆ। ਇਸ ਮੌਕੇ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਮੋਰਚਾ ਆਗੂ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਸਮੂਹ ਮੁਸਲਿਮ ਭਾਈਚਾਰੇ ਨੂੰ ਈਦ ਦੇ ਤਿਉਹਾਰ ਦੀ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਆਪਸੀ ਏਕਤਾ ਦਾ ਸੰਦੇਸ਼ ਪਹਿਲ ਦੇ ਆਧਾਰ ਤੇ ਦਿੱਤਾ ਹੈ। ਸਿੱਖ ਧਰਮ ਵਿੱਚ ਕਿਸੇ ਵੀ ਧਰਮ ਨਾਲ ਵਿਤਕਰੇ ਦੀ ਕੋਈ ਜਗ੍ਹਾ ਨਹੀਂ। ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਹਮੇਸ਼ਾ ਆਪਸੀ ਭਾਈਚਾਰੇ ਨੂੰ ਹੀ ਦਰਸਾਉਂਦੇ ਹਨ। ਗੁਰੂ ਸਾਹਿਬਾਨਾਂ ਵੱਲੋਂ ਉਚਾਰੀ ਗਈ ਗੁਰਬਾਣੀ ਵਿੱਚ ਸਾਨੂੰ ਏਕਤਾ ਦਾ ਹੀ ਸੰਦੇਸ਼ ਦਿੱਤਾ ਗਿਆ ਹੈ ਤੇ ਉੱਚ ਨੀਚ, ਜਾਤ ਪਾਤ ਦਾ ਖੰਡਨ ਕੀਤਾ ਗਿਆ ਹੈ। ਇਸ ਮੌਕੇ ਮਸਜਿਦ ਦੇ ਪ੍ਰਧਾਨ ਉਮਰਦੀਨ ਖਾਨ, ਮਾਸਟਰ ਬਨਵਾਰੀ ਲਾਲ, ਹਰਨੇਕ ਸਿੰਘ ਮਲੋਆ, ਲਖਵੀਰ ਸਿੰਘ ਰੁਪਾਲਹੇੜੀ, ਰਵਿੰਦਰ ਸਿੰਘ ਮਲੋਆ, ਬਲਦੇਵ ਸਿੰਘ ਪ੍ਰਧਾਨ ਨੇ ਵੀ ਆਏ ਸਮੂਹ ਲੋਕਾਂ ਨੂੰ ਸੰਬੋਧਨ ਕੀਤਾ ਤੇ ਇਸ ਈਦ ਮਿਲਣ ਸਮਾਰੋਹ ਵਿੱਚ ਮੁਹੱਬਤ ਅਤੇ ਸਮਾਨਤਾ ਦੇ ਤਿਉਹਾਰ ਦੀਆਂ ਸਭ ਨੂੰ ਮੁਬਾਰਕਾਂ ਦਿੱਤੀਆਂ। ਅਖੀਰ ਅਬਦੁਲ ਰਸ਼ੀਦ ਜੀ ਨੇ ਆਏ ਆਗੂ ਸਾਹਿਬਾਨਾਂ ਅਤੇ ਉਹਨਾਂ ਦੇ ਸਾਥੀਆਂ ਦਾ ਇਸ ਸਮਾਰੋਹ ਵਿੱਚ ਸ਼ਾਮਿਲ ਹੋਣ ਤੇ ਧੰਨਵਾਦ ਕੀਤਾ। ਇਸ ਮੌਕੇ ਅਫਜ਼ਲ ਗਾਜ਼ੀ, ਬਲਵਿੰਦਰ ਸਿੰਘ ਨੰਬਰਦਾਰ, ਰਾਮ ਸਿੰਘ, ਹਰਮੀਤ ਸਿੰਘ, ਮੁਹੰਮਦ ਉਸਮਾਨ, ਉਮਰਦੀਨ, ਭੀਮਦੀਨ, ਇਰਸ਼ਾਦ ਅਹਿਮਦ, ਮੌਲਾਨਾ ਹਮੀਦ, ਮੁਲਤਾਨ, ਭਾਗ ਅਲੀ, ਫਾਹੀਮ ਅਹਮਦ, ਮੇਵਾ ਸਿੰਘ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਬਹੁਤ ਹੀ ਸਤਿਕਾਰਯੋਗ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਡੇ ਮੁਸਲਮ ਭਾਈਚਾਰਾ ਇੱਥੇ ਮਲੋਆ 'ਚ ਅੱਜ ਜਿਹੜਾ ਇਕੱਠ ਰੱਖਿਆ ਸੀ, ਮਸਜਿਦ ਵਿੱਚ ਇਕੱਠ ਹੋਇਆ ਸੀ ਤੇ ਮੀਟਿੰਗ ਹੋਈ ਹੈ। ਮੀਟਿੰਗ 'ਚ ਈਦ ਦਾ ਜਿਹੜਾ ਹੈ ਬਹੁਤ ਜਿਹੜਾ ਦਿਹਾੜਾ ਮਨਾ ਰਹੇ ਪਿਛਲੇ 4 ਦਿਨਾਂ ਤੋਂ। ਪਿਛਲੇ ਜਿਹੜਾ 4 ਦਿਨਾਂ ਤੋਂ ਈਦ ਦਾ ਚੱਲ ਰਿਹਾ, ਈਦ ਤੇ ਅਲੱਗ-ਅਲੱਗ ਜਗ੍ਹਾ ਪ੍ਰੋਗਰਾਮ ਹੋਏ ਨੇ, ਅਲੱਗ-ਅਲੱਗ ਜਗ੍ਹਾ ਹਾਜ਼ਰੀ ਲਵਾਈ ਹੈ। ਸਾਰੇ ਮੁਸਲਮ ਭਾਈਚਾਰੇ ਨੂੰ ਮੁਬਾਰਕਾਂ ਦਿੰਦੇ ਹਾਂ ਅਸੀਂ ਈਦ ਦੀਆਂ, ਪੂਰੇ ਦੇਸ਼ ਵਾਸੀਆਂ ਨੂੰ। ਪਰ ਇੱਥੇ ਜਾ ਕੇ ਪਿੰਡ ਮਲੋਆ 'ਚ ਬਹੁਤ ਵੱਡਾ ਇੱਕ ਵਧੀਆ ਇਕੱਠ ਹੋਇਆ, ਜਿੱਥੇ ਸਾਰੇ ਹੀ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਮੇਂ ਹਮ ਭਾਈ ਭਾਈ, ਸਾਰੇ ਜਿਹੜੇ ਲੋਕ ਇਕੱਠੇ ਹੋ ਕੇ ਇੱਥੇ ਸਾਰੇ ਤਰ੍ਹਾਂ ਦੇ, ਸਾਰੇ ਧਰਮਾਂ ਦੇ ਇਕੱਠੇ ਹੋ ਕੇ ਲੋਕ ਇਸ ਮਸਜਿਦ ਵਿੱਚ ਆਏ ਹੈ ਤੇ ਵਧਾਈ ਵੀ ਦਿੱਤੀ ਹੈ ਤੇ ਆਪਣੇ ਆਪਣੇ ਵਿਚਾਰ ਰੱਖ ਕੇ ਅੱਗੇ ਮੁਸਲਮ ਭਾਈਚਾਰੇ ਨੂੰ ਬੇਨਤੀ ਵੀ ਕੀਤੀ ਹੈ ਵੀ ਸਾਰੇ ਜਿਹੜੇ ਧਰਮਾਂ 'ਚ, ਸਮਾਜਾਂ 'ਚ ਵੰਡੇ ਹੋਏ ਲੋਕ, ਜਿਵੇਂ ਸਾਡੇ ਆਗੂ ਸਾਹਿਬਾਨਾਂ ਨੇ ਦੱਸਿਆ, ਬੌਬੀ ਜੀ ਨੇ ਦੱਸਿਆ, ਪ੍ਰਿੰਸੀਪਲ ਬਨਵਾਰੀ ਲਾਲ ਜੀ ਨੇ ਦੱਸਿਆ ਵੀ ਸਾਰੇ ਵਿਅਕਤੀਆਂ ਨੂੰ ਰਲ ਮਿਲ ਕੇ ਤੇ ਇਕੱਠਾ ਰਹਿਣਾ ਚਾਹੀਦਾ। ਜਿਵੇਂ ਗੁਰੂਆਂ ਦਾ ਫਰਮਾਨ ਹੈ, ਸਾਰੇ ਬੰਦਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਬਹੁਤ ਸਾਰੇ ਜਿਹੜੇ ਪੋਲੀਟੀਕਲ ਲੋਕ, ਸਿਆਸੀ ਲੋਕ ਨੇ, ਉਹ ਸਾਡੇ ਭਾਈਚਾਰੇ ਨੂੰ, ਚਾਹੇ ਉਹ ਮੁਸਲਮ ਭਾਈਚਾਰਾ ਹੋਏ, ਹਿੰਦੂ ਭਾਈਚਾਰਾ ਹੋਏ, ਸਿੱਖ ਭਾਈਚਾਰਾ ਹੋਏ, ਉਹਨਾਂ ਦੇ ਖਿਲਾਫ ਜਿਹੜੀ ਜੰਗ ਛੇੜ ਰੱਖਦੇ ਹੈ, ਕੋਈ ਨਾ ਕੋਈ ਸ਼ਰਾਰਤੀ ਅਨਸਰ ਛੇੜ ਰੱਖਦੇ ਹੈ, ਉਹਨਾਂ ਤੋਂ ਸਾਵਧਾਨ ਰਹਿ ਕੇ ਦੇਸ਼ ਨੂੰ ਚਲਾਉਣਾ, ਆਪਣੇ ਸਮਾਜ ਨੂੰ ਚਲਾਉਣਾ ਬਹੁਤ ਚੰਗਾ ਹੈ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਤੇ ਹਰ ਸਾਰੇ ਬੰਦੇ ਜਿਹੜੇ ਮਿਲ ਗਿਲ ਕੇ ਰਹੋ। ਐਸੇ ਤਰ੍ਹਾਂ ਫੰਕਸ਼ਨ ਪ੍ਰੋਗਰਾਮ ਹੁੰਦੇ, ਚਾਹੇ ਉਹ ਮੁਸਲਮ ਭਾਈਚਾਰੇ ਦਾ ਹੋਏ, ਹਿੰਦੂਆਂ ਦਾ ਹੋਏ, ਸਿੱਖਾਂ ਦਾ ਹੋਏ, ਸਾਰੇ ਵਿਅਕਤੀਆਂ ਨੂੰ ਇਕੱਠੇ ਹੋਣ ਦਾ ਸਾਡਾ ਬੇਨਤੀ ਹੈ, ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈਦ ਮੁਬਾਰਕ ਜੀ। ਥੋੜ੍ਹੇ ਦਿਨ ਹੋਏ ਈਦ ਲੰਘੀ ਆ, ਸਭ ਨੂੰ ਈਦ ਦੀ ਮੁਬਾਰਕ। ਇਹ ਜਿਹੜੀ ਮਸਜਿਦ ਹੈ ਜੀ, ਬਹੁਤ ਪੁਰਾਣੀ ਮਸਜਿਦ ਹੈ ਪਿੰਡ ਦੀ। ਇਹਦਾ ਜਿਹੜਾ ਨੀਂਹ ਪੱਥਰ ਰੱਖਿਆ, ਉਹ ਸਾਡੇ ਸਿੱਖ ਭਾਈਚਾਰੇ ਨਾਲ ਰਲ ਕੇ ਮੁਸਲਿਮ ਭਾਈਚਾਰੇ ਨਾਲ ਰੱਖਿਆ ਸੀ। ਸਾਡੇ ਬਜ਼ੁਰਗ ਇੱਥੇ ਇਕੱਠੇ ਹੋਏ ਸੀ, ਕਿਉਂਕਿ ਥੋੜ੍ਹੀ ਪ੍ਰੋਬਲਮ ਆ ਰਹੀ ਸੀ ਮਸਜਿਦ ਬਣਾਉਣ 'ਚ, ਤੇ ਸਾਡੇ ਸਿੱਖ ਭਾਈਚਾਰੇ ਨੇ ਉਦੋਂ ਬਹੁਤ ਮਦਦ ਕੀਤੀ। ਤੇ ਇਹ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਜਾਵਾਂ ਮੈਂ, ਸੰਨ 47 ਦੀ ਗੱਲ ਹੈ, ਜਦੋਂ ਹੱਲੇ ਪਏ, ਡਿਵਾਈਡ ਹੋਇਆ, ਤਾਂ ਸਾਡੇ ਬਜ਼ੁਰਗਾਂ ਨੇ, ਬਜ਼ੁਰਗ ਦੱਸਦੇ ਸੀ, ਸਾਡੇ ਬਜ਼ੁਰਗਾਂ ਨੇ ਮੁਸਲਿਮ ਭਾਈਚਾਰੇ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਰੱਖਿਆ ਵੀ ਅਸੀਂ ਇਹਨਾਂ ਨੂੰ ਇੱਥੋਂ ਜਾਣ ਨਹੀਂ ਦੇਣਾ, ਇੱਥੇ ਹੀ ਰੱਖਾਂਗੇ। ਉਹ ਕਹਿੰਦੇ ਸੀ ਅਸੀਂ ਜਾਣਾ ਜਿੱਥੇ ਸਾਡੇ ਰਿਸ਼ਤੇਦਾਰ ਭਾਈ ਚਲੇ ਗਏ ਉੱਥੇ ਜਾਣਾ, ਪਰ ਨਹੀਂ, ਬਜ਼ੁਰਗ ਕਹਿੰਦੇ ਤੁਹਾਨੂੰ ਸਾਡੇ ਤੁਸੀਂ ਭਰਾ ਏ, ਅਸੀਂ ਤੁਹਾਨੂੰ ਇੱਥੇ ਰੱਖਣਾ। ਤੇ ਪੁਰਾਣੇ ਅਮਰ ਸਿੰਘ ਜੀ ਜਾਣਦੇ ਪੁਰਾਣੇ ਬੰਦੇ, ਤੇ ਸਾਰੇ ਮੁਸਲਮ ਭਾਈਚਾਰੇ ਨੂੰ ਅਸੀਂ ਆਪਣੇ ਪਿੰਡ ਵਿੱਚ ਬਚਾ ਕੇ ਰੱਖਿਆ ਤੇ ਇਹਨਾਂ ਦਾ ਪਹਿਰਾ ਰੱਖਿਆ। ਸਾਡੇ ਬਜ਼ੁਰਗਾਂ ਨੇ ਨੰਗੀਆਂ ਤਲਵਾਰਾਂ ਲੈ ਕੇ ਪਿੰਡ ਵਿੱਚ ਘੁੰਮੇ, ਇਹਨਾਂ ਨੂੰ ਆਪਣੇ ਬੜੇ ਪਿਆਰ ਦੇ ਨਾਲ ਆਪਣੇ ਫੈਮਿਲੀ ਦੇ ਤਰ੍ਹਾਂ ਰੱਖਿਆ। ਤਾਂ ਇੰਨੀ ਕੁ ਗੱਲ। ਜੈ ਭੀਮ, ਜੈ ਭਾਰਤ।
ਸਾਥੀਓ, ਇਹ ਮੁਹੰਮਦੀ ਮਸਜਿਦ ਮਲੋਆ ਜਿਹੜੀ ਹੈ ਨਾ, ਬੜੀ ਕੁਰਬਾਨੀ ਤੇ ਸ਼ੁਰੂ ਹੋਈ ਹੈ। ਇਸ ਗਾਂਵ ਮੇਂ ਕਭੀ ਵੀ ਮਸਜਿਦ ਨਹੀਂ ਥੀ ਸਰ। ਇਹਨਾਂ ਸਾਰੇ ਸਾਥੀਆਂ ਕੇ ਜੋਰ ਮਿਲ ਤੇ, ਸਿੱਖ ਭਾਈ, ਹਿੰਦੂ ਭਾਈ, ਸਾਰਿਆਂ ਕੇ ਜੋਰ ਮਿਲ ਤੇ ਇਹ ਸ਼ੁਰੂ ਹੋਇਆ ਸਾਰਾ ਪ੍ਰੋਗਰਾਮ। ਸੰਨ 47 ਮੇਂ ਜੋ ਸਰਦਾਰ ਜੀ ਨੇ ਬੋਲਿਆ, ਸਾਡੇ ਤਾਂ ਬਾਹਰ ਤੋਂ 200, 250, 300, 500 ਬੰਦਾ ਹੋਰ ਆਣ ਕੇ ਬਸਿਆ ਆ।
ਬਹੁਤ ਇਸ ਨਗਰ ਕਾ ਸਾਡੇ ਕਾ ਬਹੁਤ ਸਾਥ ਰਿਹਾ, ਸਾਡੇ ਨਾਲ ਬਹੁਤ ਅੱਛੇ ਲੋਕ ਨੇ। ਅਸੀਂ ਸਾਰੇ ਸਿੱਖ ਭਾਈਆਂ ਕਾ, ਹਿੰਦੂ ਲੋਕਾਂ ਕਾ, ਈਸਾਈ ਲੋਕਾਂ ਕਾ, ਸਭ ਲੋਕਾਂ ਦਾ ਧੰਨਵਾਦ ਕਰੀਏ ਜਿਹੜੇ ਸਾਡੀ ਮਸਜਿਦ ਮਾਣ ਕੇ ਸਾਡਾ ਹੌਸਲਾ ਵਧਾਈ ਕਰਿਆ, ਸਾਨੂੰ ਹੌਸਲਾ ਦਿਆ। ਅਸੀਂ ਸਾਰੇ ਸਾਰੇ ਤਿਉਹਾਰਾਂ ਮਾ ਇਕੱਠੇ ਹੋ ਕੇ ਆਪਣਾ ਆਪਣਾ ਤਿਉਹਾਰ ਮਿਲਾ ਕੇ ਏਕਤਾ ਦਿਖਾਈਏ ਸਾਰੇ ਭਾਈ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਸਲਾਮ।